ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਰੈੱਡ ਕਲਰ 'ਚ ਇੱਕ ਪੈਟਰਨ ਬਣਾਵਾਂਗੇ। ਰੈੱਡ ਕਲਰ 'ਚ ਪੈਟਰਨ ਬਣਾਵਾਂਗੇ, ਵਨ ਰੋ Rpeat ਪੈਟਰਨ ਹੈ। ਇੱਕੋ ਹੀ ਸਿਲਾਈ ਨੂੰ ਦੁਹਰਾਉਂਦੇ ਜਾਵਾਂਗੇ ਤੇ ਸਾਡਾ ਪੈਟਰਨ ਦੋਨਾਂ ਸਾਈਡਾਂ ਤੋਂ ਸੇਮ ਬਣ ਕੇ ਆਊਗਾ। ਦੋਨਾਂ ਸਾਈਡਾਂ ਤੋਂ ਸੇਮ ਪੈਟਰਨ ਹੋਊਗਾ, ਤੁਸੀਂ ਇਹਨੂੰ ਕਿਤੇ ਵੀ ਪਾ ਸਕਦੇ ਹੋ। ਤੇ ਇਹ ਵਾਲਾ ਪੈਟਰਨ ਹੈ ਜਿਹੜਾ ਅੱਜ ਆਪਾਂ ਬਣਾਉਣ ਜਾ ਰਹੇ ਹਾਂ। ਦੇਖੋ, ਪੈਟਰਨ ਦੀ ਲੁੱਕ ਕੁਛ ਇੱਦਾਂ ਦੀ ਆਊਗੀ। ਆ ਦੇਖੋ, ਸਟ੍ਰੈਚੇਬਿਲਟੀ ਹੈ ਥੋੜੀ ਆ। ਦੇਖੋ, ਇਹ ਇੰਨੀ ਸਟ੍ਰੈਚੇਬਲ ਬਣੇਗਾ ਇਹ। ਆ ਦੇਖੋ, ਸੇਮ ਸਾਈਡ ਹੈ ਦੋਨੇ, ਇਹ ਵੀ ਸਾਈਡ ਉਹੀ ਹੈ ਤੇ ਇਹ ਵੀ, ਦੋਨੇ ਸਾਈਡਾਂ ਸੇਮ ਆ। ਦੇਖੋ, ਤੇ ਬਣਾਉਣਾ ਵੀ ਬਹੁਤ ਸੌਖਾ ਹੈ, ਕਿਉਂਕਿ ਮੈਂ ਤੁਹਾਨੂੰ ਕਿਹਾ ਵੀ ਵਨ ਰੋ Rpeat ਪੈਟਰਨ ਹੈ। ਤੇ ਇਹਦੇ ਲਈ ਅਸੀਂ ਕੁੰਡੇ ਪਾ ਲੈਣੇ ਦੋ ਦੇ ਮਲਟੀਪਲ, 2 2 2 ਅਸੀਂ ਕੁੰਡੇ ਪਾ ਲਏ। ਪਹਿਲੇ ਕੁੰਡੇ ਤੋਂ ਅਸੀਂ ਪੈਟਰਨ ਸ਼ੁਰੂ ਕਰਨ ਜਾ ਰਹੇ ਹਾਂ। ਪਹਿਲੇ ਕੁੰਡੇ ਨੂੰ ਅਸੀਂ ਸਿੱਧਾ ਬੁਣ ਲਵਾਂਗੇ, stitch ਕਰ ਲਵਾਂਗੇ। ਇਸ ਤੋਂ ਬਾਅਦ ਅਗਲਾ ਕੁੰਡਾ ਫਿਰ ਅਸੀਂ ਸਿੱਧਾ ਬੁਣਾਂਗੇ। ਸਿੱਧਾ ਬੁਣਨ ਤੋਂ ਬਾਅਦ ਬੈਕ ਲੂਪ ਤੋਂ ਪਹਿਲਾ ਤੇ ਦੂਜਾ ਦੋਨੇ ਕੁੰਡੇ ਲੈ ਕੇ 2 ਦਾ 1। ਅਗਲਾ ਕੁੰਡਾ ਫੇਰ ਸਿੱਧਾ, ਬੈਕ ਲੂਪ ਤੋਂ ਅਗਲਾ ਇਹ ਵਾਲਾ ਕੁੰਡਾ ਤੇ ਨਾਲ ਦੂਜਾ ਕੁੰਡਾ, ਦੋਨਾਂ ਦਾ 2 ਦਾ 1। ਅਗਲਾ ਕੁੰਡਾ ਫੇਰ ਸਿੱਧਾ, ਅਗਲਾ ਤੇ ਆ ਦੇਖੋ, ਦੋਨੇ ਲਏ ਬੈਕ ਲੂਪ ਤੋਂ 2 ਦਾ 1। ਬਸ ਇੰਨਾ ਇੱਕ ਛੋਟਾ ਜਿਹਾ ਹੀ ਸਾਡਾ ਇਹ ਪੈਟਰਨ ਹੈ। ਇੱਕ ਵਾਰੀ ਫੇਰ ਦੇਖੋ, ਇੱਕ ਕੁੰਡੇ ਨੂੰ ਅਸੀਂ ਅੱਗੇ ਤੋਂ ਬੁਣਿਆ ਸਿੱਧਾ, ਜਿੱਦਾਂ ਅਸੀਂ ਬੁਣਦੇ ਆ। ਇਸ ਤੋਂ ਬਾਅਦ ਇਹਨੂੰ ਸਿਲਾਈ ਤੇ ਨਹੀਂ ਉਤਾਰਨਾ, ਸਿਲਾਈ 'ਚ ਹੀ ਰਹਿਣ ਦੇਣਾ। ਇਹ ਕੁੰਡਾ ਬੈਕ ਲੂਪ ਤੋਂ ਲਵਾਂਗੇ, ਨਾਲ ਇਹਦਾ ਪਿੱਛੇ ਵਾਲਾ ਕੁੰਡਾ, ਦੋਨਾਂ ਨੂੰ ਲੈ ਕੇ 2 ਦਾ 1 ਕਰ ਦੇਣਾ ਬਸ। ਇਦਾਂ ਹੀ ਅਸੀਂ ਇਸ ਪੈਟਰਨ ਨੂੰ ਬਣਾਈ ਜਾਣਾ। ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ। ਤੇ ਮੈਂ ਤੁਹਾਡੇ ਲਈ ਅਲੱਗ-ਅਲੱਗ ਤਰ੍ਹਾਂ ਦੇ ਪੈਟਰਨ ਲੈ ਕੇ ਆਉਂਦੀ ਹਾਂ। ਮੇਰਾ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਸੌਖੇ ਸੌਖੇ ਪੈਟਰਨ ਸਿਖਾਵਾਂ ਤੇ ਜੇ ਕੋਈ ਮੁਸ਼ਕਿਲ ਪੈਟਰਨ ਆ, ਉਹਨੂੰ ਵੀ ਸੌਖੀ ਤਰੀਕੇ ਨਾਲ ਤੁਹਾਨੂੰ ਸਮਝਾਵਾਂ, ਤਾਂ ਕਿ ਜਿਹੜੇ ਬਿਗਨਰਸ ਹੈ ਆਰਾਮ ਨਾਲ ਇਹਨੂੰ ਬਣਾ ਸਕਣ ਤੇ ਜਿਹੜੀ ਸਾਡੀ knitting ਦੀ ਕਲਾ ਹੈਗੀ ਇਹ ਜੀਵਤ ਹੀ ਰਵੇ ਤੇ ਸਾਰੇ ਇਹਨੂੰ ਬੁਣਦੇ ਰਹਿਣ ਤੇ ਤੁਸੀਂ ਇਸ 'ਚ ਬੋਰ ਨਾ ਹੋਵੋ ਤੇ ਅਲੱਗ-ਅਲੱਗ ਤਰ੍ਹਾਂ ਦੇ ਤੁਸੀਂ ਟਰਾਈ ਕਰਦੇ ਰਹੋ। ਆ ਦੇਖੋ ਜੀ, ਪਹਿਲੇ ਕੁੰਡੇ ਨੂੰ ਅਸੀਂ ਇਸ ਬੁਣਿਆ ਸਿੱਧਾ, ਇਹਦੇ ਨਾਲੋਂ ਬੈਕ ਲੂਪ ਤੋਂ ਦੋਨਾਂ ਦਾ ਲੈ ਕੇ 2 ਦਾ 1 ਬਣਾ ਲਿਆ। ਫਿਰ ਦੇਖੋ, ਇਹ ਵਾਲਾ ਸੌਖਾ ਪੈਟਰਨ ਹੈ, ਕਿਤੇ ਵੀ ਪਾ ਸਕਦੇ ਤੁਸੀਂ। ਇਹ ਦੇਖੋ, ਇਹ ਕੁੰਡੇ ਨੂੰ ਬੁਣਿਆ 2 ਦਾ 1। ਹੁਣ ਲਾਸਟ 'ਚ ਅਸੀਂ ਆ ਗਏ। ਲਾਸਟ 'ਚ ਵੀ ਅਸੀਂ ਇਹ ਦੇਖੋ ਇਦਾਂ ਹੀ ਕੁੰਡਾ ਬੁਣਿਆ ਤੇ 2 ਦਾ 1। ਫਿਰ ਅਸੀਂ ਜਿੱਦਾਂ ਅਸੀਂ ਸ਼ੁਰੂ 'ਚ ਬੁਣਿਆ ਸੀ ਸੇਮ ਉਦਾਂ ਹੀ। ਪਹਿਲਾਂ ਅਸੀਂ ਕੀ ਕੀਤਾ ਸੀ, ਇੱਧਰੋਂ ਪਹਿਲਾ ਕੁੰਡਾ stitch ਵਾਲਾ, ਫਿਰ ਇੱਥੇ ਪਹਿਲਾ ਕੁੰਡਾ stitch ਵਾਲਾ, ਇਹਨੂੰ ਪਿੱਛੇ ਕਰ ਲਵਾਂਗੇ। ਇਸ ਤੋਂ ਬਾਅਦ ਫਿਰ ਅਸੀਂ ਪਹਿਲੇ ਕੁੰਡੇ ਨੂੰ ਬੈਕ ਲੂਪ ਤੋਂ, ਸੌਰੀ, ਪਹਿਲੇ ਕੁੰਡੇ ਨੂੰ ਸਿੱਧਾ, ਇਸ ਤੋਂ ਬਾਅਦ ਅਗਲੇ ਦੋ ਕੁੰਡਿਆਂ ਨੂੰ 2 ਦਾ 1, ਮਤਲਬ ਕਿ ਇਸੇ ਕੁੰਡੇ ਨੂੰ ਦੋ ਵਾਰੀ ਅਸੀਂ ਇੱਕ ਕੁੰਡੇ ਨੂੰ ਦੋ ਵਾਰੀ ਬੁਣ ਰਹੇ ਹਾਂ। ਕਿੱਦਾਂ ਦੇਖੋ ਜਰਾ, ਆ ਦੇਖੋ, ਇਹਨੂੰ ਅਸੀਂ ਬੁਣ ਰਹੇ ਹਾਂ ਸਿੱਧਾ। ਬੁਣਨ ਤੋਂ ਬਾਅਦ ਕੁੰਡੇ ਨੂੰ ਸਿਲਾਈ ਤੇ ਰਹਿਣ ਦੇ ਰਹੇ ਹਾਂ, ਧਾਗਾ ਸਾਡਾ ਪਿੱਛੇ ਹੀ ਹੈ। ਤੇ ਇਸੇ ਕੁੰਡੇ ਨੂੰ ਦੁਬਾਰਾ ਬੈਕ ਲੂਪ ਤੋਂ ਤੇ ਇਹਦਾ ਪਿੱਛੇ ਵਾਲਾ ਕੁੰਡਾ ਦੋ ਲੈ ਕੇ ਬੈਕ ਲੂਪ ਤੋਂ ਦੋ ਦਾ ਇੱਕ, ਤੇ ਇਹ ਦੋ ਕੁੰਡਿਆਂ ਦਾ ਹੀ ਪੈਟਰਨ ਹੈ। ਇਹ ਦੋ ਕੁੰਡੇ ਜਿਹਨਾਂ ਤੇ ਅਸੀਂ ਪੈਟਰਨ ਪਾਣਾ। ਦੇਖੋ, ਪਹਿਲੇ ਕੁੰਡੇ ਨੂੰ ਸਿੱਧਾ ਬੁਣਾਂਗੇ ਸਿੱਧਾ। ਸਿੱਧਾ ਬੁਣਨ ਤੋਂ ਬਾਅਦ ਕੁੰਡੇ ਨੂੰ ਸਿਲਾਈ ਤੋਂ ਨਹੀਂ ਉਤਾਰਾਂਗੇ, ਸਿਲਾਈ ਤੇ ਹੀ ਰਹੇਗਾ। ਫਿਰ ਅਸੀਂ ਇਹ ਕੁੰਡਾ ਤੇ ਦੂਜਾ ਦੋਨੇ ਲੈ ਕੇ ਦੋ ਦਾ ਇੱਕ। ਬਹੁਤ ਹੀ ਸੌਖਾ ਪੈਟਰਨ ਹੈ। ਤੇ ਹੁਣ ਦੇਖੋ, ਜਿਹੜੀ ਦੂਜੀ ਸਿਲਾਈ ਹੈ ਉਸ 'ਚ ਅਸੀਂ ਜਦੋਂ ਬੁਣ ਰਹੇ ਹਾਂ ਤਾਂ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ, ਇਹ ਤੁਹਾਨੂੰ ਦੱਸਾਂ ਵੀ ਕਿਹੜੀ, ਇੱਕ ਮਿੰਟ। ਦੇਖੋ, ਆਹ ਸਾਡੇ ਦੋ ਦੋ ਕੁੰਡੇ ਉਹ ਸੀ ਜਿਨ੍ਹਾਂ ਤੇ ਅਸੀਂ ਪਿਛਲੀ ਸਿਲਾਈ 'ਚ ਪੈਟਰਨ ਪਾਇਆ ਸੀ, ਠੀਕ ਹੈ। ਆ ਸੀਗਾ ਸਾਡਾ stitch ਵਾਲਾ, ਉਸ ਤੋਂ ਬਾਅਦ 2 2 2 2 2 2 2 2 ਇੱਦਾਂ ਜੋੜਾ। ਜਦੋਂ ਹੁਣ ਅਸੀਂ ਕੁੰਡੇ ਬੁਣਨੇ ਆ ਤਾਂ ਅਸੀਂ ਹੁਣ ਇੱਕ ਕੁੰਡਾ ਇੱਥੋਂ ਤੇ ਇੱਕ ਕੁੰਡਾ ਇੱਥੋਂ ਲੈਣਾ, ਮੀਨਸ ਕਿ ਹੁਣ ਜਿਹੜਾ ਪੈਟਰਨ ਪੈਣਾ ਇਹ ਵਾਲੇ ਦੋ ਕੁੰਡਿਆਂ ਤੇ ਪੈਣਾ। ਬਸ ਤੁਸੀਂ ਇਹ ਧਿਆਨ ਰੱਖਣਾ। ਦੇਖੋ, ਪਹਿਲੀ ਸਿਲਾਈ 'ਚ ਜਦੋਂ ਅਸੀਂ ਬੁਣਿਆ ਸੀ ਤਾਂ ਅਸੀਂ ਪਹਿਲਾ ਕੁੰਡਾ ਐਸ stitch ਕਰਕੇ 2 2 2 2 2 2 ਇੱਦਾਂ ਬੁਣਦੇ ਆ ਗਏ, ਠੀਕ ਹੈ। ਇਹ ਜੋੜੇ ਤੁਹਾਨੂੰ ਬਣੇ ਹੋਏ ਇੱਦਾਂ ਹੀ ਦਿਖਣਗੇ ਜਦੋਂ ਤੁਸੀਂ ਇੱਕ ਸਿਲਾਈ ਪਾ ਲਓਗੇ। ਇਸ ਤੋਂ ਬਾਅਦ ਜਦੋਂ ਤੁਸੀਂ ਅਗਲੀ ਸਿਲਾਈ ਪਾਣੀ ਆ ਤਾਂ ਤੁਸੀਂ ਕੀ ਕਰਨਾ, ਇੱਕ ਕੁੰਡਾ ਇੱਥੋਂ ਤੇ ਇੱਕ ਕੁੰਡਾ ਇੱਥੋਂ, ਇਹ ਵਾਲੇ ਦੋ ਕੁੰਡਿਆਂ ਤੇ ਸਾਡਾ ਪੈਟਰਨ ਪੈਣਾ। ਬਸ ਇਹੀ ਤੁਸੀਂ ਧਿਆਨ ਰੱਖਣਾ ਤੇ ਸਾਡੇ ਪੈਟਰਨ ਦੀ ਲੁੱਕ ਤਾਂ ਹੀ ਇੱਦਾਂ ਆਣੀ ਆ। ਪਹਿਲਾ ਕੁੰਡਾ ਸਿੱਧਾ, ਪਹਿਲਾ ਬੈਕ ਲੂਪ ਤੋਂ ਨਾਲ ਦੂਜਾ, ਦੋ ਦਾ ਇੱਕ। ਇਹ ਅਸੀਂ ਇੱਕ ਜੋੜੇ ਚੋਂ ਇੱਕ ਹੀ ਕੁੰਡਾ ਲੈ ਰਹੇ ਹਾਂ। ਦੇਖੋ, ਆ ਸਾਡਾ ਜੋੜਾ, ਇੱਕ ਕੁੰਡਾ ਇਹ ਤੇ ਇੱਕ ਇਹ ਚੋਂ। ਆ ਦੇਖੋ, ਪਹਿਲਾ ਕੁੰਡਾ ਸਿੱਧਾ, ਇਹ ਤੇ ਇਹ ਦੋਨੇ ਬੈਕ ਲੂਪ ਤੋਂ ਦੋਨਾਂ ਦਾ ਇੱਕ, ਇੱਕ ਕੁੰਡਾ ਸਿੱਧਾ, ਬੈਕ ਲੂਪ ਤੋਂ ਦੋਨਾਂ ਦਾ ਇੱਕ, ਇੱਕ ਕੁੰਡਾ ਸਿੱਧਾ ਬੁਣਿਆ, ਇਹਨੂੰ ਸਿਲਾਈ ਤੇ ਹੀ ਰਹਿਣ ਤਾ ਤੇ ਦੋਨਾਂ ਨੂੰ ਬੈਕ ਲੂਪ ਤੋਂ ਇੱਕ। ਬਸ ਆ ਦੇਖੋ, ਦੋ ਕੁੰਡਿਆਂ ਦਾ ਸਾਡਾ ਪੈਟਰਨ ਹੈ। ਇੱਕ ਸਿਲਾਈ ਨੂੰ ਹੀ ਅਸੀਂ ਰਿਪੀਟ ਕਰੀ ਜਾਣਾ। ਇੱਕ ਸਿਲਾਈ ਨੂੰ ਜਦੋਂ ਅਸੀਂ ਰਿਪੀਟ ਕਰੀ ਜਾਵਾਂਗੇ ਤਾਂ ਸਾਡਾ ਇਹ ਪੈਟਰਨ ਬਣ ਕੇ ਵਧੀਆ ਜਿਹਾ ਤਿਆਰ ਹੋ ਜਾਏਗਾ। ਤੇ ਇਸ ਕਰਕੇ ਤੁਸੀਂ ਇਹਨੂੰ ਪਾ ਸਕਦੇ ਹੋ ਕਿਤੇ ਵੀ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ, ਈਵਨ ਕਿ ਮਫਲਰ 'ਚ ਪਾ ਲਓ ਤੇ ਕਿਸੇ ਵੀ ਰੰਗ 'ਚ ਪਾ ਸਕਦੇ ਹੋ। ਦੇਖੋ, ਮੈਂ ਤੁਹਾਨੂੰ ਰੈੱਡ ਕਲਰ 'ਚ ਬੁਣ ਕੇ ਦਿਖਾਇਆ, ਰੈੱਡ ਕਲਰ 'ਚ ਵੀ ਦੇਖੋ ਇਹ ਕਿੰਨਾ ਉੱਠ ਕੇ ਆਇਆ। ਤੇ ਇਸ ਕਰਕੇ ਤੁਸੀਂ ਚਾਹੇ ਲਾਈਟ ਕਲਰ 'ਚ ਪਾ ਲਓ, ਚਾਹੇ ਇਹਨੂੰ ਡਾਰਕ ਕਲਰ 'ਚ ਪਾ ਲਓ ਤੇ ਕਿਸੇ ਵੀ ਪ੍ਰੋਜੈਕਟ 'ਚ ਪਾ ਲਓ। ਆ ਦੇਖੋ, ਲਾਸਟ 'ਚ ਆ ਕੇ ਦੇਖੋ, ਜਿੱਦਾਂ ਇੱਧਰ ਸੀ ਇੱਦਾਂ ਹੀ ਇੱਧਰ। ਇਹ ਕੁੰਡੇ ਨੂੰ ਬੁਣਿਆ ਤੇ ਫਿਰ ਦੋ ਦਾ ਇੱਕ। ਬਸ ਹੁਣ ਜਦੋਂ ਅਗਲੀ ਸਿਲਾਈ ਪਾਣੀ, ਬਸ ਅਸੀਂ ਇਹੀ ਧਿਆਨ ਰੱਖਣਾ ਹੈ। ਆ ਦੇਖੋ, ਜੋ ਤੁਸੀਂ ਸਿਲਾਈ ਖਤਮ ਕਰਦੇ ਤਾਂ ਤੁਹਾਡੇ ਸਾਰੇ ਆ ਦੇਖੋ ਕੁੰਡੇ ਜੋੜੇ ਜੋੜਿਆਂ 'ਚ ਬਣ ਕੇ ਆ ਜਾਂਦੇ ਇੱਦਾਂ ਇੱਦਾਂ, ਦੋ ਦੋ ਕੁੰਡੇ ਇਕੱਠੇ। ਤਾਂ ਹੁਣ ਅਸੀਂ ਕੀ ਕਰਨਾ, ਇਹ ਤੇ ਬਸ ਇਹਨਾਂ ਤੇ ਪੈਟਰਨ ਪਾਣਾ, ਇਹਨਾਂ ਦੋਨਾਂ ਤੇ ਪੈਣਾ, ਇਹਨਾਂ ਦੋਨਾਂ ਤੇ ਪੈਣਾ। ਬਸ ਇਹੀ ਧਿਆਨ ਵਿੱਚ ਰੱਖਣ ਵਾਲੀ ਗੱਲ ਆ, ਹੋਰ ਕੁਝ ਵੀ ਨਹੀਂ। ਤੇ ਪੈਟਰਨ ਦੀ ਲੁੱਕ ਦੇਖ ਹੀ ਰਹੇ ਹੋ ਨਾ, ਦੇਖੋ ਦੋਨੇ ਸਾਈਡਾਂ ਸੇਮ ਆ। ਦੇਖੋ, ਕਿਤੇ ਵੀ ਨਹੀਂ ਤੁਸੀਂ ਕਹਿ ਰਹੇ ਵੀ ਇਹ ਫਰੰਟ ਸਾਈਡ ਹੈ ਕਿ ਬੈਕ ਸਾਈਡ ਆ। ਦੇਖੋ, ਰਿਵਰਸੀਬਲ ਪੈਟਰਨ ਆ ਦੇਖੋ, ਤੇ ਪੈਟਰਨ ਦੀ ਲੁੱਕ ਬਿਲਕੁਲ ਹੀ ਅਲੱਗ ਜਿਹੀ ਆ ਰਹੀ ਹੈ, ਜਾਲੀ ਜਿਹੀ ਵਾਲਾ ਪੈਟਰਨ ਨਹੀਂ ਹੈ ਇਹ। ਆ ਦੇਖੋ।
ਤੇ ਸਟ੍ਰੈਚੇਬਿਲਟੀ ਦੇਖੋ ਪੈਟਰਨ 'ਚ, ਸਟ੍ਰੈਚੇਬਿਲਟੀ ਹੈ ਥੋੜੀ ਹੈ ਤੇ ਉੱਨ ਵੀ ਇਹਨੂੰ ਜ਼ਿਆਦਾ ਨਹੀਂ ਲੱਗੂਗੀ, ਜਿੰਨੀ ਉੱਨ ਹੈ ਤੁਹਾਡੇ ਉਨੇ ਨਾਲ ਹੀ ਬਣ ਜਾਊਗਾ, ਕੋਈ ਇਹਦੇ ਲਈ ਉੱਨ ਵੀ ਜ਼ਿਆਦਾ ਦੀ ਲੋੜ ਨਹੀਂ ਹੈ। ਤੇ ਥੋੜਾ ਜਿਹਾ ਮੋਟਾ ਜਿਹਾ ਬਣ ਕੇ ਆਉਂਦਾ, ਠੀਕ ਠੀਕ ਜਿਹਾ ਪੈਟਰਨ ਆਉਂਦਾ, ਵਧੀਆ ਪੈਟਰਨ ਹੈ। ਤੁਸੀਂ ਇਹਨੂੰ ਟਰਾਈ ਕਰ ਸਕਦੇ ਹੋ, ਬਣਾਉਣਾ ਵੀ ਬਹੁਤ ਹੀ ਸੌਖਾ ਹੈ। ਤੇ ਜਦੋਂ ਤੁਸੀਂ ਬਣਾਓਗੇ, ਦੇਖੋ ਲੁੱਕ ਵੀ ਇਹਦੀ, ਸ਼ਾਇਦ ਮੈਨੂੰ ਲੱਗ ਰਿਹਾ ਵੀ ਕਿਉਂਕਿ ਮੈਂ ਡਾਰਕ ਕਲਰ 'ਚ ਬਣਾਇਆ, ਇਸ ਕਰਕੇ ਤੁਹਾਨੂੰ ਇਹਦੀ ਲੁੱਕ ਇਸ 'ਚ ਕੋਈ ਇੰਨੀ ਵਧੀਆ ਜਾਂ ਉੱਭਰ ਕੇ ਨਹੀਂ ਆ ਰਹੀ ਜਾਂ ਕੁਛ ਇੱਦਾਂ ਹੈ। ਮੈਨੂੰ ਲੱਗ ਰਿਹਾ ਵੀ ਸ਼ਾਇਦ ਕੈਮਰੇ 'ਚ ਇੰਨੀ ਇਹਦੀ ਲੁੱਕ ਵਧੀਆ ਨਹੀਂ ਆ ਰਹੀ, ਪਰ ਜਦੋਂ ਮੈਂ ਇਹਨੂੰ ਇੱਦਾਂ ਦੇਖਦੀ ਹਾਂ ਤਾਂ ਇਹਦੀ ਲੁੱਕ ਬਹੁਤ ਹੀ ਵਧੀਆ। ਤਾਂ ਇਸ ਕਰਕੇ ਪਲੀਜ਼ ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ, ਕਿਉਂਕਿ ਸਿਰਫ ਦੋ ਕੁੰਡਿਆਂ ਤੇ ਦੋ ਸਲਾਈਆਂ ਦਾ ਤਾਂ ਪੈਟਰਨ ਹੈ। ਇੱਕ ਸਲਾਈ ਤੁਸੀਂ ਪਾਣੀ ਤੇ ਇੱਕ ਸਲਾਈ 'ਚ ਤੁਹਾਨੂੰ ਪੈਟਰਨ ਪਤਾ ਲੱਗ ਜਾਣਾ। ਇਸ ਕਰਕੇ ਇਸ ਪੈਟਰਨ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖੋ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਨਵੇਂ ਪੈਟਰਨ ਤੇ ਨਵੇਂ ਪ੍ਰੋਜੈਕਟ ਨਾਲ। ਤਾਂ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.